ਆਪਾਂ ਕਰਕੇ ਗਏ ਸੀ ਐਡ ਹੈ, ਅੱਜ ਮੈਨੂੰ ਨਾ ਸੁਣਨ ਨੂੰ ਆਇਆ ਵੀ ਕਹਿੰਦੇ ਬਾਘੇ ਪੁਰਾਣੇ, ਕਹਿੰਦੇ ਪ੍ਰੀਤ ਕੋਈ ਬੜਾ ਤਕੜਾ ਫੰਕਸ਼ਨ ਆ, ਮੱਲਾ ਬੜਾ ਤਕੜਾ ਫੰਕਸ਼ਨ ਆ। ਕੜਿੱਲ ਕੱਢ ਯਾਰ, ਕੜਿੱਲ ਕੱਢ ਫੰਕਸ਼ਨ ਕਿਹੋ ਜਿਹਾ ਹੁੰਦਾ? ਕੜਿੱਲ ਕੱਢ ਪੈਲਸ ਜ਼ਰੂਰ ਆ, ਪਰ ਇਹਨੂੰ ਜੇ ਕਿਸੇ ਨੇ ਚੁਣਿਆ, ਇਹ ਪ੍ਰੀਤ ਤੇਰਾ ਯਾਰ ਪੋਰਸ ਖੜਾ ਹੈਂ, ਇਹ ਪੋਰਸੂ ਖੜਾ, ਕੱਦ ਵੀ ਪ੍ਰੀਤ ਤਕਰੀਬਨ ਪੋਰਸ ਜਿੰਨਾ ਹੀ ਆ। ਆ ਜਾ ਚੱਲ ਗਏ, ਆ ਜਾ ਮੇਰਾ ਸ਼ੇਰ ਅੰਦਰ ਚੱਲ ਗਏ, ਵੇਖ ਗਏ ਤਾਂ ਸਹੀ ਵੀ ਕੀ ਕੜਿੱਲ ਕੱਢ ਫੰਕਸ਼ਨ ਆ। ਟੀਮਾਂ ਟੂਮਾਂ ਇਹਨਾਂ ਦੀਆਂ ਵਰਦੀਆਂ ਪਾਈ ਫਿਰਦੀਆਂ। ਆ ਜਾ ਇੱਧਰ ਨੂੰ ਦੇਖ ਗਏ ਤਾਂ ਸਹੀ ਪ੍ਰੀਤ ਕੀ ਲੱਗਿਆ ਓਏ। ਹਾਂ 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 ਹਾਂ। ਮਸਾਲੇ ਮਸੂਲੇ ਪ੍ਰੀਤ ਤਕੜੇ ਧਰੇ ਪਏ ਆ ਯਾਰ। ਹੈਂ ਉਹ ਦੇਖੋ ਭਰਾਵਾ, ਕੰਮ ਤਕੜਾ ਕੀਤਾ ਪਿਆ ਇਹਨਾਂ ਦਾ ਤਾਂ। ਕਿਧਰੇ ਗੋਲ ਗੱਪੇ ਲੱਗੇ ਪਏ ਆ, ਕਿਧਰੇ ਪਾਓ ਭਾਜੀਆਂ ਬਣੀ ਜਾਂਦੀਆਂ। ਉਹੀ ਤਾਂ ਗੱਲ ਆ।
ਆਹ ਦੇਖ
ਓਏ ਆਹ ਬੰਦੇ ਦੀ ਲੱਤ ਜਿੱਡਾ ਜਿੱਡਾ ਬ੍ਰੈਡ ਆ, ਇਹ ਅਸਲੀ ਆ? ਇਹ ਅਸਲੀ ਆ ਬਾਈ, ਇਹ ਨਕਲੀ ਆ? ਹੱਥ ਲਾ ਸਕਦਾ ਫਿਰ ਤਾਂ ਮੈਨੂੰ? ਤੇ ਜੇ ਭੁਲੇਖੇ 'ਚ ਬੰਦਾ ਦੰਦੀ ਵੱਢ ਲਏ ਤੇ। ਅੱਛਾ, ਇਹ ਤਾਂ ਦਿਖਾਉਣ ਨੂੰ ਹੀ ਬਣਾਇਆ। ਆ ਜਾ ਓਏ ਪ੍ਰੀਤ, ਓਏ ਓਏ ਆਹ ਦੇਖੋ ਕਿਵੇਂ ਬੜਾ ਸਿਸਟਮ ਤਕੜਾ ਲਾਇਆ ਤੇਰੇ ਯਾਰਾਂ ਦਾ।
ਆਹ ਪਏ ਆ ਬ੍ਰੈਡ ਜੀ।
ਹੈਂ ਆ ਪਿਆ ਉਹ ਅਸਲੀ ਆ ਪਿਆ।
ਇਹ ਸਾਬੇ ਬਣੂਗਾ
ਇਹ ਸਾਬੇ ਬਣੂ, ਸਾਬੇ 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 ਬਣੂ ਸਾਬੇ। ਅੱਛਾ ਗਾਰਲੇ Garlic bread pizza ਬਣੂਗਾ।
Garlic bread.
ਆ ਜਾ ਓਏ, ਆ ਬੰਦੂਖਾਂ ਕਿ ਚੀਜ਼ਾਂ ਖਵਾਉਂਦੇ ਸੁਣਿਆ, ਗੋਲੀ ਖਵਾਉਂਦਾ ਪਹਿਲੀ ਵਾਰ ਸੁਣਿਆ ਬੰਦਾ ਲੈ। ਹੈਂ ਅਗਲਾ ਦਾ ਫਲਾਨਿਆ ਤੂੰ ਸਾਥੋਂ ਗੋਲੀ ਖਾਵੇਂਗਾ ਲੈ। ਬੜਾ ਬਈ ਸਿਸਟਮ ਤੇਰਾ ਯਾਰਾ ਟੰਗੀ ਜਾਂਦਾ। ਆਹ ਦੇਖ ਪਾਈਨਐਪਲ ਉੱਤੇ ਬਣਨੇ ਆ, ਕੀ ਕਹਿੰਦੇ ਨੇ ਮੌਕਟੇਲ। ਪ੍ਰੀਤ ਪ੍ਰੋਗਰਾਮ ਵਾਕਿਆ ਹੀ ਬਈ ਪ੍ਰੀਤ ਤਕੜਾ ਲੱਗਣਾ ਹੈ ਓਏ, ਪ੍ਰੋਗਰਾਮ ਵਾਕਿਆ ਹੀ ਬਈ ਤਕੜਾ ਲੱਗਣਾ। ਜੂਸ ਜਿਹਾ ਬੜੇ ਹੀ ਬੜੇ ਤਰ੍ਹਾਂ ਦੇ ਆ ਜੁਗਾੜ ਆ। ਮੈਂ ਤਾਂ ਕਹਿੰਦਾ ਦਾਰੂ ਪਿਆਲੇ ਵਾਲਾ ਸਿਸਟਮ ਆ ਕਿ ਨਹੀਂ ਹੈ ਪ੍ਰੀਤ?
ਮਜੀਟੋ
ਹੈ ਮਜੀਟੋ ਵਾਲਾ ਹੀ ਐਡਾ ਸਿਸਟਮ ਤਕੜਾ ਹੈ।
ਬਾਹਰ ਵੀ ਆ।
ਆ ਬਾਹਰ ਆ ਇੱਧਰ ਦਾਰੂ ਪਿਆਲੇ ਵਾਲਾ, ਆਹ ਦੇਖ ਪ੍ਰੋਗਰਾਮ। ਇੱਧਰ ਕੀ ਆ? ਆਹ ਆਹ ਬਈ ਤਕੜੇ ਲੋਕ, ਤਕੜੀਆਂ ਗੱਲਾਂ।
ਹੈਂ, ਮੰਡੀ ਲਾਈ ਤੂੰ, ਤਾਜੀ ਦੇਖ ਸਬਜੀ ਲੈ।
ਮੰਡੀ ਲਾਈ ਬੈਠਾ ਪੂਰੀ।
ਪੁੱਤ ਦੀ ਇਹੋ ਜੀ ਤਾਂ ਖੇਤ 'ਚ ਨਹੀਂ ਹੁੰਦੀ ਜਿਹੇ ਜੀ ਇੱਥੇ ਆ। ਹੂੰ ਹਜੇ ਤਾਂ ਹਜੇ ਤਾਂ ਪ੍ਰੀਤ ਢਾਂਚਾ।
ਆ ਬਰਬੀਆ ਦੀਆਂ ਸਾਰੀਆਂ ਕਰੀਮਾਂ।
ਆਹੋ, ਆ ਬਰਬੀਆ ਦੀਆਂ ਲੈ, ਆਹਾ ਲੈ ਕਰ ਗੱਲ।
ਤੂੰ ਲਿੱਤੇ ਕਿੰਨੇ ਆ ਯਾਰ?
ਵੀ ਕੰਮ ਤਕੜਾ ਪ੍ਰੀਤ, ਸਿਸਟਮ ਕਹੇ ਵੀ ਤਕੜੇ ਬੰਦੇ ਦਾ ਹਨਾ। ਹੈਂ ਪ੍ਰੀਤ ਓਏ, ਆ ਜਾ ਬਈ, ਵਾਕਿਆ ਹੀ ਤਕੜਾ ਬਈ ਵਿਆਹ ਅੱਜ ਮੱਲਾ। ਪ੍ਰੀਤ ਅੱਜ ਤਾਂ ਆਹ ਦੇਖ ਕਿਉਂ ਤੇਰਾ ਯਾਰ ਧਰੀ। ਇਹ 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 ਆ ਕੀ ਆ? ਆਹ ਆ ਕੀ ਆ?
ਲੈਟਸ।
ਕਿਹੜਾ ਪਤਾ?
ਲੈਟਸ ਆ।
ਅੱਛਾ ਲੈਟਸ ਆ। ਪਤਾ ਮੈਨੂੰ ਫੇਰ ਨਹੀਂ ਲੱਗਿਆ ਵੀ ਉਹ ਕੀ ਆਂਦਾ। ਚਲੋ ਆਜੋ, ਇਹ ਗੱਲਾਂ ਤੋਂ ਗਾਹਾਂ ਥੋੜੋ ਦੱਸਣੀਆਂ ਆਪਾਂ, ਆਪਦੇ ਆਪਣੇ ਵਿੱਚ ਹੀ ਰਹਿ ਜਾਣਗੀਆਂ। ਪ੍ਰੀਤ ਮੈਨੂੰ ਪਤਾ ਕੀ ਆਂਦਾ, ਤੁਹਾਨੂੰ ਕੈਮਰੇ 'ਚ ਸੁਣਿਆ ਨਹੀਂ ਹੋਣਾ। ਆਖੇ ਫਰਨੀਚਰ ਦੇਖ। ਉਹ ਪ੍ਰੀਤ ਆਪਾਂ ਕਮਲੇ ਨਾ ਹੋ ਜਗਏ, ਆਪਾਂ ਫਰਨੀਚਰ ਹੀ ਦੇਖਣ ਲੱਗ ਗਏ ਇੱਥੇ ਆ ਕੇ ਵੀ। ਆਹ ਦੇਖੋ ਤਿਤਲੀਆਂ ਖੜੀਆਂ, ਤੇਰੇ ਯਾਰਾਂ ਨੇ ਕਿਵੇਂ ਖੜੀਆਂ ਕੀਤੀਆਂ। ਪ੍ਰੀਤ ਆਹ ਦੇਖ ਇੱਧਰ, ਆਹ ਕੀ ਬਣਾਉਣ। ਉਹ ਬੱਲੇ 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 ਪ੍ਰੀਤ, ਆਹ ਤਾਂ ਕੀਤੇ ਪਏ ਆ, ਲੋਹੜੇ ਲਿਆਂਦੇ ਪਏ ਤੇਰੇ ਯਾਰਾਂ ਨੇ। ਹੈਂ ਆ ਜਾ ਇੱਥੇ ਆ ਕੇ ਐਂ ਜੇ ਨਹੀਂ ਫੀਲ ਹੁੰਦਾ ਵੀ ਜਿਵੇਂ ਕਤਰ 'ਚ ਫਿਰਦੇ ਹੁੰਦੇ ਆ, ਕਤਰ 'ਚ ਹਨਾ। ਆਹ ਦੇਖ ਕਿਸੇ ਸ਼ੇਖ ਦਾ ਮਹਿਲ ਲੱਗਦਾ।
ਹਜੇ ਤਿਆਰੀ ਹੋਈ ਜਾਂਦੀ ਹੈ।
ਹੂੰ ਇਹ ਉਧਰ ਉਧਰ ਤੇਰੇ ਯਾਰ ਭੀਮ ਹੋਣੀ ਖੜੇ ਆ।
ਉਹ ਜਵਾਕਾਂ ਵਾਲਾ ਮੈਗੀ ਮੂਗੀ।
ਉਹ ਜਵਾਕਾਂ ਵਾਲਾ ਮਾਹੌਲ ਬਣਾ ਕੇ ਦਿੱਤਾ ਜਵਾਕਾਂ ਵਾਲਾ ਤੇਰੇ ਯਾਰਾਂ ਨੇ।
ਚੰਗੀ ਤਰ੍ਹਾਂ ਬਣਾਈ ਵੀਰ ਮੇਰਿਆ, ਬਹੁਤ ਵੇਖਦਾ ਮੈਂ ਤੈਨੂੰ ਫੇਸਬੁੱਕ ਤੇ।
ਮੈਂ ਨਾ ਪੂਰੀ ਸਿਰਾ, ਪੂਰੀ ਪੂਰੀ ਸਿਰਾ ਬਣੂ ਪੂਰੇ। ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ। ਆ ਜਾ ਆ ਜਾ ਆ ਜਾ। ਹਾਂ ਪ੍ਰੀਤ, ਇਹ ਲੈ ਓਏ ਆਹ ਖੜੇ ਕਰਤੇ ਤੇਰੇ ਯਾਰਾਂ ਨੇ। ਓਏ ਆਹ
ਭਰਾਵਾ, ਇਹਨਾਂ ਨੂੰ ਬੋਲਦੇ ਗਿਰੇ ਨਾ ਜਾਏ ਕਿਤੇ, ਡਿੱਗ ਨਾ ਪਏ।
ਦੇਖੀ ਜਾਊ ਫਿਰ, ਕੋਈ ਨਾ ਮੈਨੇਜਰ ਸਾਹਿਬ। ਹਾਂ ਜੇ ਡਿੱਗ ਪੂ ਤਾਂ ਫਿਰ ਜੁੰਮੇ ਪੈ ਜੂ, ਹੋਰ ਕੀ। ਲਵ ਕਿਵੇਂ ਰਿਹਾ ਰਿਸਪੌਂਸ? ਪਹਿਲਾਂ ਤਾਂ ਮੈਨੂੰ ਹੁੰਦਾ ਵੀ ਲਵ ਲਵ ਕਿਵੇਂ ਮਿਲਿਆ ਤੈਨੂੰ?
ਲਵ ਬਈ ਇੰਨਾ ਕੁ ਮਿਲਿਆ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਇੰਨਾ ਪਿਆਰ ਦੇਣ ਲਈ।
ਹੂੰ
ਤੇ <clears throat> ਜੇ ਗੱਲ ਕਰੀਏ ਰਿਸਪੌਂਸ ਦੀ, ਇੰਨਾ ਪਿਆਰ ਮਿਲਿਆ, ਇੰਨਾ ਭਰਵਾਂ ਹੰਗਾਰਾ ਮਿਲਿਆ ਲੋਕਾਂ ਦਾ ਆਪਣੀ ਵੀਡੀਓ ਤੋਂ ਬਾਅਦ।
ਹੂੰ
ਤੇ ਅੱਜ ਉਸੇ ਦੇ ਸਦਕਾ <clears throat> ਅੱਜ ਆਪਾਂ ਜਿਹੜਾ ਇੱਕ ਫੰਕਸ਼ਨ ਹੋਰ ਆਪਾਂ ਨਾਈਟ ਦਾ ਫੰਕਸ਼ਨ ਲਗਾ ਰਹੇ ਹਾਂ, ਜਿਹਦੇ ਵਿੱਚ ਕਿ ਹਰ ਇੱਕ ਤਰ੍ਹਾਂ ਦੀ ਆਈਟਮ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ ਜੀ।
ਯਾਰ ਮੈਂ ਤਾਂ ਐਂ ਦੇਖਿਆ ਵੀ ਦੇਖੋ, ਮੈਂ ਮੈਨੂੰ ਐਂਟਰੀ ਤੇ ਇੱਕ ਗੱਲ ਪਤਾ ਲੱਗ ਗਈ ਕਿ ਯਾਰ ਵੀ ਪ੍ਰੋਗਰਾਮ ਆ ਵੀ ਜਿਹੜਾ ਉਹ ਪੂਰੇ ਵੀ ਖਰਚੇ ਵਾਲਾ ਪ੍ਰੋਗਰਾਮ ਕਰ ਰਿਹਾ ਹਨਾ, ਵੀ ਪਰਿਵਾਰ ਨੇ ਪੂਰਾ ਰੱਜ ਕੇ ਖਰਚਾ ਕੀਤਾ ਤੇ ਉਹਨੇ ਚੁਣਿਆ
ਹਾਂਜੀ ਹਾਂਜੀ, ਹੈਰੀਟੇਜ ਗ੍ਰੈਂਡ ਨੂੰ।
ਇਹ ਕਿੱਡੀ ਵੱਡੀ ਗੱਲ ਆ ਹਨਾ।
ਕਿੱਡੀ ਵੱਡੀ ਗੱਲ ਆ। ਇੱਕ ਨਾ ਲੋਕਾਂ ਦਾ ਵਿਸ਼ਵਾਸ ਜਿੱਤਣਾ ਬਹੁਤ ਔਖੀ ਗੱਲ ਆ, ਤੇ ਉਹ ਵਿਸ਼ਵਾਸ ਨੂੰ ਬਣਾਏ ਰੱਖਣਾ ਉਸ ਤੋਂ ਵੀ ਔਖੀ ਗੱਲ ਆ ਛੋਟੀ ਉਮਰ 'ਚ।
ਹੂੰ ਹਾਂ, ਛੋਟੀ ਉਮਰ 'ਚ। ਹੂੰ
ਤੇ ਸਾਡਾ ਤੁਸੀਂ ਯਕੀਨ ਨਹੀਂ ਮੰਨਣਾ, ਜਿਹੜਾ ਹੁਣ ਅੱਜ ਆਪਾਂ ਇਵੈਂਟ ਕਰ ਰਹੇ ਹਾਂ, ਇਹਦੇ ਮਗਰ ਸਾਡੀ ਤਿੰਨ ਤੋਂ ਚਾਰ ਦਿਨ ਦੀ ਮਿਹਨਤ ਬੈਕ ਸਾਈਡ ਤੇ ਚੱਲੀ ਜਾਂਦੀ ਹੈ।
ਹੂੰ ਹੂੰ
ਸਾਨੂੰ ਪਤਾ ਅਸੀਂ ਸਾਰੀਆਂ ਟੀਮਾਂ ਨਾਲ ਕੋਲੈਬ ਕਰੀ ਜਾਂਦੇ ਹਾਂ, ਵੀ ਤੁਸੀਂ ਇੱਥੇ ਆਉਣਾ ਵਾ ਜੀ, ਆਪਣਾ ਆਹ ਫੰਕਸ਼ਨ ਆ, ਆਹ ਆਹ ਚੀਜ਼ਾਂ ਅਸੀਂ ਐਕਸਟਰਾ ਕਰ ਰਹੇ ਹਾਂ ਅੱਜ। ਤੇ ਬੈਕ ਸਾਈਡ ਤੇ ਜਿਹੜੀ ਮਿਹਨਤ ਚੱਲਦੀ ਆ, ਉਹ ਬੰਦੇ ਦੇ ਦਿਮਾਗ 'ਚ ਹਮੇਸ਼ਾ ਹੀ ਘੁੰਮਦੀ ਰਹਿੰਦੀ ਹੈ ਵੀ ਯਾਰ ਆਹ ਚੀਜ਼ ਪਰਫੈਕਟ ਹੋਊਗੀ ਨਾ।
ਕੀ ਕੀ ਕਿੰਨੀਆਂ ਟੀਮਾਂ ਇੱਥੇ, ਕਿੰਨੀਆਂ ਟੀਮਾਂ
ਕਿੰਨਾ ਅੱਜ ਮੇਰੇ ਹਿਸਾਬ ਨਾਲ ਅੱਜ ਤੀਹ ਤੋਂ ਪੈਂਤੀ ਟੀਮਾਂ ਵਾ, ਟੀਮਾਂ।
ਟੀਮਾਂ ਹੂੰ
ਤੇ ਜੇ ਗੱਲ ਕਰੀਏ ਆਪਣੇ ਸਟਾਫ ਦੀ, ਸਰਵਿਸ ਵਾਲਿਆਂ ਦੀ, ਸੌ ਤੋਂ ਲੈ ਕੇ ਸਵਾ ਸੌ ਬੰਦਾ ਸਰਵਿਸ ਵਾਲਾ ਵਾ ਕੱਲਾ,
ਹੂੰ ਸੌ ਤੋਂ ਵਿੱਚ ਇੱਕ ਟੋਪੀਆਂ ਜਿਹੀਆਂ ਪਾਈ ਫਿਰਦੇ ਚਾਈਨਸ ਜੇ ਵਾਂਗੂ, ਉਹ ਅਲੱਗ ਟੀਮ ਆ, ਉਹ ਅਲੱਗ ਟੀਮ ਆ।
ਉਹ ਵੀ ਹੈ ਜੀ, ਉਹ ਅਲੱਗ ਟੀਮ ਆ। ਹਰ ਇੱਕ ਤਰ੍ਹਾਂ ਦੀ ਟੀਮ ਅੱਜ ਤੁਹਾਨੂੰ ਇੱਥੇ ਦਿਖਾਵਾਂਗੇ।
ਅੱਜ ਕੀ ਕੀ ਦੇ ਰਹੇ ਆ ਇੱਥੇ? ਮਤਲਬ ਜੇ ਆਪਾਂ ਗਿਣ ਗਿਣੀਏ ਤਾਂ ਇਹ ਕਿੰਨੀ ਆਈਟਮ ਹੋਊਗੀ, ਨੰਬਰ ਆਫ ਆਈਟਮ ਕਿੰਨੀ ਹੋਊਗੀ?
ਨੰਬਰ ਆਫ ਆਈਟਮਸ ਅੱਜ ਜਾਣਗੀਆਂ ਜੀ ਅੱਸੀ ਤੋਂ ਉੱਪਰ।
ਬੱਲੇ ਬੱਲੇ।
ਫਰੂਟ ਆਪਾਂ ਖਾਂਦੇ ਆ ਘਰੇ ਕਿੰਨੇ ਤਰ੍ਹਾਂ ਦਾ ਜੀ? ਚਾਰ ਪੰਜ ਤਰ੍ਹਾਂ ਦਾ ਮੇਨ ਜਿਹੜੇ ਚੱਲਦੇ ਆ।
ਹਾਂ ਹੂੰ
ਅੱਜ ਆਪਣੇ ਕੋਲੇ ਇੱਕੀ ਤਰ੍ਹਾਂ ਦਾ ਫਰੂਟ ਲੱਗਿਆ ਹੋਇਆ ਜੀ।
ਵਾਹ।
ਡਿਮਸਿਮ ਕਾਊਂਟਰ ਅੱਜ ਆਪਣਾ ਵਿੱਚ ਹੈ ਜੀ, ਵੁਡਨ ਪੀਜ਼ਾ ਵਿੱਚ ਆਪਣਾ ਵਾ ਜੀ।
ਹੂੰ
ਇੱਕ ਸਪੈਸ਼ਲ ਆਪਣੇ ਜਿਹੜੇ ਅੱਜ ਦੇ ਕਲਾਇੰਟ ਆ, ਉਹਨਾਂ ਦੀ ਡਿਮਾਂਡ ਸੀਗੀ ਬਾਰ ਦੀ, ਸਪੈਸ਼ਲ ਉਹਨਾਂ ਲਈ ਬਾਰ ਲਗਵਾਈ, ਬਹੁਤ ਸੋਹਣੀ ਬਾਰ ਲਗਵਾਈ ਆ ਵੀ ਅੱਜ ਪੂਰਾ ਫਨ ਸ਼ਨ ਹੋਣ ਵਾਲਾ ਦਿਨ ਆ ਪਾਰਟੀ ਲਈ ਵੀ।
ਹੂੰ ਹੂੰ ਅੱਸੀ ਆਈਟਮਾਂ ਏ, ਮਤਲਬ ਜੇ ਅੱਸੀਆਂ ਦੇ ਵਿੱਚੋਂ ਬੰਦਾ ਤੁਰਿਆ ਫਿਰਦਾ ਵੀਹ ਪੱਚੀ ਵੀਹ ਖਾ ਗਿਆ ਤੇ ਸਵੇਰੇ ਯਾਰਾਂ ਦੋਸਤਾਂ ਨੂੰ ਨਾਂ ਦੱਸਣ ਵੇਲੇ ਵੀਹ ਪੱਚੀ ਆਈਟਮਾਂ ਦੇ ਵਿੱਚੋਂ ਜਿੰਨਾ ਕੁ ਮੇਰਾ ਅੰਦਾਜ਼ਾ ਵੀ ਦਸ ਬਾਰਾਂ ਦੇ ਤਾਂ ਫੇਰ ਨਾਂ ਭੁੱਲ ਜਾਣੇ ਆ, ਤੇ ਅੱਸੀਆਂ ਦੇ ਤਾਂ ਨਾਂ ਡੈਰੀ ਡੂਰੀ ਨਾਲ ਲੈ ਕੇ ਆਵੇ ਬੰਦਾ, ਫੇਰ ਲਿਖ ਕੇ ਲਿਜਾਊਗਾ, ਜਾਂ ਫੋਨ ਦੀ ਨੋਟਿਸ ਦੇ ਵਿੱਚ ਲਿਖ ਕੇ ਲਿਜਾਣਾ ਪਊਗਾ, ਜਾਂ ਹੋਰੋਂ ਕਰੇ ਪ੍ਰੀਤ ਬੰਦਾ ਵੀ ਇੰਨੀ ਖਾ ਕੇ ਜਿਹੜੀ ਆਈਟਮ ਖਾਧੀ ਆ ਉਹਦਾ ਨਾਲ ਆਪਦੇ ਮਿੱਤਰ ਨੂੰ ਨਾਲ ਹੀ ਭੇਜੀ ਜਾਵੇ ਵੀ ਭਾਈ ਆਹ ਖਾ ਲਈ, ਆਹ ਖਾ ਲਈ, ਆਹ ਖਾ ਲਈ, ਫੇਰ ਕਿਤੇ ਜਾ ਕੇ ਨਾਂ ਚੇਤੇ ਹੋਣਗੇ ਇਹਨਾਂ ਦੇ।
ਭੁੱਲ ਜਾਣੇ ਆ। ਤੇ ਜਾਂ ਫਿਰ ਫੋਟੋ ਖਿੱਚੀ ਜਾਵੇ ਵੀ ਆਹ ਚੀਜ਼ ਹੈਗੀ ਸੀ, ਆਹ ਖਾਧੀ ਸੀ, ਉੱਥੇ ਖਾਧੀ ਸੀ, ਹੈਰੀਟੇਜ ਦੇ ਵਿੱਚ ਖਾਧੀ ਸੀ, ਉੱਥੇ ਖਾਣ ਨੂੰ ਮਿਲੀ ਸੀ ਆਹ ਵਾਲੀ ਚੀਜ਼ ਜੀ।
ਹਾਂ ਹਾਂ ਤੇ ਇਹ ਵਿਆਹ ਇਸ ਤਰ੍ਹਾਂ ਇੱਥੇ ਇਹੋ ਜਿਹਾ ਵਿਆਹ ਪ੍ਰਬੰਧ ਕੀਤਾ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਇੱਥੇ ਦੋ ਚਾਰ ਸੌ ਬੰਦੇ ਨੇ, ਪੰਜ ਸੌ ਬੰਦੇ ਨੇ ਆਉਣਾ, ਉਹਨਾਂ ਦੇ ਵਿੱਚੋਂ ਜ਼ਿੰਦਗੀ ਦੇ ਵਿੱਚ ਦੋ ਚਾਰ ਵਿਆਹ ਹੀ ਇਹੋ ਜਿਹੇ ਆਉਣਗੇ, ਉਹਨਾਂ ਦੀ ਜ਼ਿੰਦਗੀ 'ਚ ਦੋ ਚਾਰ ਵਿਆਹ ਹੀ ਇਹੋ ਜਿਹੇ ਆਉਣਗੇ ਜਿੰਨੇ ਵੀ ਇੱਥੇ ਵਿਆਹ ਦੇ ਵਿੱਚ ਆਉਣਾ ਮਹਿਮਾਨ ਆਉਣਗੇ, ਹਨਾ ਬਾਈ?
ਆਉਣਗੇ, ਜਮਾਂ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਬਾਕੀ ਤੁਸੀਂ ਖੜੇ ਹੋ, ਲਾਈਵ ਮਾਹੌਲ ਚੈੱਕ ਕਰੋ, ਐਂਬੀਸ਼ਨਸ ਚੈੱਕ ਕਰੋ ਆਪਣਾ ਕੀ ਅੱਜ ਦਾ ਜੀ।
ਹੂੰ ਨਹੀਂ, ਬਹੁਤ ਕਮਾਲ। ਮੈਂ ਕੱਲ ਤੁਹਾਨੂੰ ਹੋਰ ਦੱਸਾਂ ਜਿਹਦੇ ਲਈ ਮੈਂ ਸਰਪ੍ਰਾਈਜ਼ ਆ, ਅੱਜ ਪ੍ਰੋਗਰਾਮ ਦੇਣੇ ਵੀ ਸੀ ਤੇ ਇੱਕ ਪ੍ਰੋਗਰਾਮ ਰਾਤ ਨੂੰ ਹੋ ਰਿਹਾ, ਪਰ ਸੱਚੀ ਪੈਲਸ ਇੰਨਾ ਫਰੈਸ਼ ਲੱਗ ਰਿਹਾ।
ਦਿਨੇ ਵੀ ਸੀ, ਦਿਨੇ ਵੀ ਸੀ,
ਦੋ ਘੰਟੇ ਦੇ ਵਿੱਚ ਕਿੰਨੀ ਵੱਡੀ ਟੀਮ ਲੱਗੀ ਹੋਊਗੀ ਵੀ ਜਿਹੜੀ ਉਹ ਪੈਲਸ ਨੂੰ ਇੱਕ ਇੱਕ ਚੀਜ਼ ਨੂੰ ਸਾਫ਼ ਕੀਤਾ ਹੋਊਗਾ, ਜਿਹਨਾਂ ਨੇ ਇੱਕ ਇੱਕ ਕੁਰਸੀ, ਇੱਕ ਇੱਕ ਚੇਅਰ, ਇੱਕ ਇੱਕ ਮੇਜ਼, ਇੱਕ ਇੱਕ ਚੀਜ਼ ਸਾਫ਼ ਕੀਤੀ, ਇੱਕ ਇੱਕ ਚੀਜ਼ ਫਿੱਟ ਕੀਤੀ।
ਸਾਫ਼ ਕੀਤੀ,
ਕੋਈ ਕਿਧਰੇ ਜਾ ਕੇ ਆਹ ਹੀਟ ਵਾਲੇ ਲੈਂਪ ਹੋ ਗਏ ਸਭ।
ਲੈਂਪ ਲੱਗ ਗਏ, ਸਾਰਾ ਕੁਝ ਲੱਗ ਗਿਆ। ਜਸਟ ਦੋ ਘੰਟਿਆਂ ਦੇ ਵਿੱਚ ਵਿੱਚ ਸਾਰਾ ਸੈਟਅਪ ਚੇਂਜ ਹੋ ਗਿਆ।
ਹੂੰ
ਸਵੇਰ ਨੂੰ ਕੁਝ ਹੋਰ ਸੀ, ਸ਼ਾਮ ਨੂੰ ਕੁਝ ਹੋਰ ਹੋ ਗਿਆ।
ਹਾਂ, ਤੇ ਜੇ ਕੱਲ ਨੂੰ ਫਿਰ ਪ੍ਰੋਗਰਾਮ ਆ ਤਾਂ ਸਵੇਰ ਨੂੰ, ਸਵੇਰੇ ਫਿਰ ਪ੍ਰੋਗਰਾਮ ਆ ਤਾਂ ਫਿਰ
ਕੱਲ ਨੂੰ ਫੇਰ ਹੈ ਜੀ, ਸਵੇਰੇ ਫੇਰ ਪ੍ਰੋਗਰਾਮ ਹੈ, ਸਵੇਰ ਨੂੰ ਫੇਰ ਮਾਹੌਲ ਚੇਂਜ ਹੈ ਜੀ।
ਬਹੁਤ ਚੇਂਜ ਹੋਣਾ ਇਸ ਤੋਂ।
ਇਹ ਕੱਲ ਰਾਤ ਦੇ ਅਸੀਂ ਇੱਥੇ ਹੀ ਆ, ਅੱਜ ਦੀ ਵੀ ਰਾਤ ਇੱਥੇ ਹੀ ਆ, ਕੱਲ ਵਾਲਾ ਫੰਕਸ਼ਨ ਨਿਬੇੜ ਕੇ ਫਿਰ ਘਰ ਨਸੀਬ ਹੋਣਾ ਵਾ।
ਮੁੰਨਾ ਬਾਈ ਐਮ ਬੀ ਬੀ ਐਸ ਤੋਂ ਬਾਅਦ ਜੇ ਕੋਈ ਐਡੀ ਜਲਦੀ ਸੈਟਅਪ ਚੇਂਜ ਕਰਦਾ ਤਾਂ ਉਹ ਇਹ ਬੰਦਿਆ ਦੋ ਦੋ ਮੈਂ ਪਹਿਲੀ ਵਾਰ ਉਦਾਹਰਨਾਂ ਦੇਖੀਆਂ।
ਕਰਦੇ।
ਇੱਕ ਤਾਂ ਬਾਦਸ਼ਾਹ ਫਿਲਮ ਦੇ ਵਿੱਚ ਸ਼ਾਹਰੁਖ ਖਾਨ ਹੋਣੀ ਉਹ ਸੈਟਅਪ ਚੇਂਜ ਕਰ ਦਿੰਦੇ ਸੀਗੇ, ਹਨਾ?
ਹਾਂਜੀ, ਚੇਂਜ ਕਰ ਦਿੰਦੇ ਸੀ। ਹਾਂ,
ਦੇਖੀ ਨਾ ਤੁਸੀਂ ਬਾਦਸ਼ਾਹ ਫਿਲਮ? ਦੂਸਰੀ ਵਾਰ ਮੈਂ ਦੇਖਿਆ ਸੀ ਜ਼ਿੰਦਗੀ ਦੇ ਵਿੱਚ ਮੁੰਨਾ ਬਾਈ ਐਮਬੀਬੀਐਸ, ਜਦੋਂ ਤਾਂ ਪਿਓ ਮਿਲਣ ਆਉਂਦਾ ਤਾਂ ਡਾਕਟਰ ਬਣ ਜਾਂਦੇ ਆ ਧੋਬੀ ਧਾਬੀ।
ਐਮਬੀਬੀਐਸ ਡਾਕਟਰ ਬਣ ਜਾਂਦਾ, ਉਹਦੇ ਸਾਰੇ ਪੇਸ਼ੈਂਟ ਲੱਗ ਜਾਂਦੇ, ਸਾਰਾ ਕੁਝ ਓਕੇ ਕਰ ਦਿੰਦੇ।
ਹਾਂ, ਤੇ ਜਾਂ ਤੀਸਰੀ ਵਾਰ ਮੈਂ ਇੱਥੇ ਦੇਖ ਰਿਹਾ, ਸੇਮ ਉਹੀ ਗੱਲ।
ਬਾ ਇਹ ਸਾਰਾ ਕੁਝ ਕਦੋਂ ਹੁੰਦਾ ਵਾ? ਜਦੋਂ ਆਪਾਂ ਕਿਸੇ ਕੰਮ ਨੂੰ ਪੂਰੇ ਦਿਲ ਤੋਂ ਜਜ਼ਬੇ ਨਾਲ ਕਰੀਏ।
ਪੈਸ਼ਨ, ਪੈਸ਼ਨ
ਪੈਸ਼ਨ ਸਭ ਤੋਂ ਵੱਡੀ ਗੱਲ, ਤੁਹਾਡੇ ਅੰਦਰ ਪੈਸ਼ਨ ਹੋਣਾ ਚਾਹੀਦਾ ਵਾ ਵੀ ਯਾਰ ਮੈਂ ਇਹ ਚੀਜ਼ ਕਰਨੀ ਹੈ, ਮੈਂ ਬੈਸਟ ਕੁਆਲਿਟੀ ਦੇਣੀ ਹੈ, ਮੈਂ ਆਪਦਾ ਕਲਾਇੰਟ ਸੈਟੀਸਫਾਈ ਕਰਨਾ ਵਾ।
ਹੂੰ ਸਾਡਾ, ਹਾਂ,
ਇੱਕ ਮੋਟਿਵ ਸਟਾਰਟਿੰਗ ਤੋਂ ਲੈ ਕੇ ਚੱਲੇ ਸੀਗੇ।
ਹੂੰ
ਜਿਸ ਦਿਨ ਹੈਰੀਟੇਜ ਗ੍ਰੈਂਡ ਦਾ ਨੀਂਹ ਪੱਥਰ ਰੱਖਿਆ ਸੀਗਾ, ਉਸੇ ਦਿਨ ਹੀ ਸਾਡਾ ਕੈਟਰਰ ਫਾਈਨਲ ਹੋ ਗਿਆ ਸੀਗਾ ਵੀ ਆਹ ਬੰਦੇ ਨਾਲ ਕੰਮ ਕਰਨਾ ਵਾ
ਠੀਕ, ਹੂੰ
ਤੇ ਪੈਸ਼ਨ ਨਾਲ ਕੰਮ ਕਰਨਾ ਵਾ, ਸ਼ੌਂਕ ਨਾਲ ਕੰਮ ਕਰਨਾ, ਪੈਸੇ ਬਚਾਉਣ ਵਾਲੇ ਪਾਸੇ ਨਹੀਂ ਜਾਣਾ। ਖਰਚਾ ਉਲਟਾ ਵੱਧ ਹੋ ਜੇ ਪਰ ਕਲਾਇੰਟ ਜਾਣ ਲੱਗਾ ਐ ਥਾਪੀ ਦੇ ਕੇ ਜਾਵੇ ਵੀ ਪੁੱਤਰਾ ਲੈ ਨਜ਼ਾਰਾ ਆ ਗਿਆ।
ਹੂੰ
ਜਿਵੇਂ ਤੁਸੀਂ ਕਹਿ ਕੇ ਹਟੇ ਹੋ ਵੀ ਛੋਟੀ ਉਮਰ ਦੇ ਵਿੱਚ ਇੰਨਾ ਜਜ਼ਬਾ, ਪੈਸ਼ਨ, ਵੀ ਜਦੋਂ ਆਪ ਨੂੰ ਇਹ ਪਿਆਰ ਮਿਲਦਾ ਨਾ ਕਲਾਇੰਟਸ ਤੋਂ, ਉਦੋਂ ਹੋਰ ਪੈਸ਼ਨ ਵੱਧਦਾ ਵੀ ਨਹੀਂ ਯਾਰ ਹੋਰ ਅੱਪ ਚੱਲੀਏ, ਹੋਰ ਅੱਪ ਚੱਲੀਏ, ਹੋਰ ਅੱਪ ਲੈ ਕੇ ਚੱਲੀਏ।
ਹੂੰ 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 ਇੱਕ ਚੀਜ਼ ਹੋਰ ਵੀ ਮੈਂ ਦੇਖੀ ਇਹਨਾਂ ਦੇ ਪੈਸ਼ਨ ਤੋਂ ਬਿਨਾਂ, ਇਹਨਾਂ ਦੀ ਪੇਸ਼ੈਂਸ, ਉਹ ਵੀ ਬਹੁਤ ਕਮਾਲ। ਪੈਸ਼ਨ ਤੋਂ ਬਾਅਦ ਪੇਸ਼ੈਂਸ ਹੋਣੀ, ਉਹ ਤੋਂ ਵੀ ਨੈਕਸਟ ਲੈਵਲ।
ਬਹੁਤ ਕਮਾਲ ਹੈ, ਬਹੁਤ ਵੱਡੀ ਚੀਜ਼, Next level.
ਵੀ ਜਿਹੜੇ ਹਿਸਾਬ ਨਾਲ ਮੈਂ ਇਹ ਬੰਦਿਆਂ ਨੂੰ ਅੱਜ ਸਾਰੀ ਦਿਹਾੜੀ ਦੇ ਵਿੱਚ ਡੀਲਿੰਗ ਕਰਦੇ ਦੇਖਿਆ, ਉਹ ਬੜਾ ਮੈਨੂੰ ਸੱਚੀ ਮੇਰੇ ਦਿਲ ਨੂੰ ਸਕੂਨ ਦੇਣ ਵਾਲੀਆਂ ਗੱਲਾਂ ਸੀਗੀਆਂ।
ਹਾਂਜੀ,
ਮੈਂ ਦਫ਼ਤਰ ਦੇ ਵਿੱਚ ਬੈਠਾ ਵੀ ਜਿਵੇਂ ਲੋਕ ਨਵੇਂ ਇਨਕੁਆਰੀ ਕਰਨ ਆਏ ਸੀ, ਜਿਵੇਂ ਉਹ ਤੁਹਾਡਾ ਨਿਚੋੜ ਕੱਢ ਰਹੇ ਸੀ ਤੇ ਜਿਵੇਂ ਤੁਸੀਂ ਉਹ ਨਿਚੋੜ ਦੱਸ ਰਹੇ ਸੀ ਅਗਲੇ ਨੂੰ, ਉਹ ਨੈਕਸਟ ਲੈਵਲ ਸੀਗੀ।
ਬੈਠੇ, ਹਾਂਜੀ, ਹੂੰ,
ਉਹ ਉਹ ਪਿੱਛੇ ਬਹਿ ਕੇ ਫੀਲ ਕੀਤਾ ਜਾ ਸਕਦਾ ਸੀ, ਹਨਾ? ਉਹ ਆਨੰਦ ਸੀਗਾ।
ਕੀਤਾ ਜਾ ਸਕਦਾ।
ਤੇ ਕੋਈ ਵੀ ਕਰ ਸਕਦਾ, ਗਰਮੀ 'ਚ, ਠੰਡ 'ਚ,
ਕੋਈ ਵੀ ਠੰਡ 'ਚ, ਗਰਮੀ 'ਚ, ਜਦੋਂ ਮਰਜ਼ੀ ਤੁਸੀਂ ਤੁਸੀਂ ਸਾਨੂੰ ਦਿਨ ਦੱਸਣਾ ਵਾ ਤੇ ਟੈਨਸ਼ਨ ਫ੍ਰੀ ਹੋ ਜਾਣਾ ਵਾ।
ਰਾਤ ਦਾ ਦਿਨੇ। ਹੂੰ
ਉਸ ਤੋਂ ਬਾਅਦ ਵਿੱਚ ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ।
ਹੂੰ
ਉਹੀ ਗੱਲ ਆ ਪਹਿਲਾਂ ਵਾਲੀ, ਕੁੜੀ ਵਾਲੇ ਵੀ ਮੁੰਡੇ ਵਾਲੇ ਵੀ ਬਣ ਕੇ ਆਉਣਗੇ ਬਰਾਤ ਵਾਂਗੂ ਤੇ ਮੁੰਡੇ ਵਾਲਿਆਂ ਨੇ ਤੇ ਆਉਣਾ ਹੀ ਬਰਾਤ ਵਾਂਗੂ ਆ।
ਹੂੰ ਹੂੰ ਹਾਂ,
ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ। ਸਾਡੀਆਂ ਟੀਮਾਂ ਅੱਜ ਵੀ ਮੈਂ ਤੁਹਾਨੂੰ ਦੱਸੀਆਂ, ਅਸੀਂ ਖੁਦ ਇੱਥੇ ਸੁਬਾਹ ਦੇ ਹਾਂ, ਤੁਸੀਂ ਵੀ ਹੈਗੇ ਹੋ।
ਹੂੰ
ਹਰ ਇੱਕ ਚੀਜ਼ ਦੀ ਪ੍ਰੈਪਰੇਸ਼ਨ ਅਸੀਂ ਆਪਦੇ ਹਿਸਾਬ ਨਾਲ ਕਰੀ ਜਾਂਦੇ ਹਾਂ। ਫੈਮਿਲੀ ਦਾ ਹਲੇ ਤੱਕ ਇੱਕ ਵੀ ਬੰਦੇ ਨੇ ਆ ਕੇ ਐ ਨਹੀਂ ਵੇਖਿਆ ਵੀ ਕੋਈ ਤਿਆਰੀ ਹੋ ਗਈ।
ਹੂੰ ਹਾਂ
ਉਹਨਾਂ ਨੂੰ ਪਤਾ ਵਾ ਵੀ ਜਾਵਾਂਗੇ ਤਾਂ ਸਾਰਾ ਸੈਟਅਪ ਓਕੇ ਮਿਲਣਾ ਵਾ।
ਹੂੰ ਆਪਾਂ ਆਪਾਂ ਤਾਂ ਸਿਰਫ ਮੇਰਾ ਹਿਸਾਬ ਆ ਵੀ ਆਪਾਂ ਤਾਂ ਕੱਲਾ ਟੈਨਸ਼ਨ ਜਿਹੜੇ ਵਿਆਹ ਵਾਲਿਆਂ ਨੇ ਕਰਨ ਵਾਲਿਆਂ ਨੇ ਲੈਣੀ ਆ, ਆਪਾਂ ਦਰਜੀ ਕੋਲੇ ਹੀ ਪੰਜ ਚਾਰ ਗੇੜੇ ਮਾਰਨੇ ਆ ਵੀ ਟੇਲਰ ਕੋਲੇ ਵੀ ਸਾਡੇ ਲੀੜੇ ਵਿਆਹ ਤੇ ਪਾਉਣ ਵਾਲੇ ਚੱਜ ਨਾਲ ਸਿਉਂਤੇ ਆ ਕਿ ਨਹੀਂ ਸਿਉਂਤੇ, ਹਨਾ?
ਹਾਂ, ਹੂੰ, ਬਿਲਕੁਲ ਸਹੀ।
ਵੀ ਬਸ ਇੰਨਾ ਕੀ ਧਿਆਨ ਦੇਣਾ।
ਹਾਂਜੀ।
ਇਹਨਾਂ ਨੂੰ ਨਹੀਂ ਪਤਾ ਪਤਾ ਲੱਗਦਾ ਤਾਂ ਆਈਂ ਲੰਘਣਗੇ, ਉਹ ਟੈਨਸ਼ਨ ਵਾਲੀ ਆ ਲੋੜ।
<laughs>
ਤੇ ਆਪਾਂ ਗੱਲਾਂ ਉਹੀ ਦੇਖਣਾ ਪ੍ਰੀਤ। ਤੇ ਟੀਮਾਂ ਟੂਮਾਂ ਸਜ ਗਈਆਂ ਪ੍ਰੀਤ, ਮਗਰਲੇ ਪਾਸੇ ਮਾਹੌਲ ਮੂਲ ਗਿਆ ਬਣ, ਇਹ ਦੁੱਗਾ ਖੜਕਾ ਦੜਕਾ ਹੋਊਗਾ। ਇੱਕ ਸਭ ਤੋਂ ਵੱਡੀ ਗੱਲ ਨਾ, ਆਪਣੇ ਕੋਲੇ ਨਾ ਤਿੰਨ ਆਪਸ਼ਨ ਬੜੇ ਕਮਾਲ ਆ।
ਹਾਂ ਹੂੰ
ਇੱਕ ਤਾਂ ਬਾਹਰ ਸ਼ੈੱਡ ਬਣ ਗਿਆ, ਜਿਹੜਾ ਸ਼ੈੱਡ ਆ ਇਹਦੇ ਵਿੱਚ ਮੱਖੀ ਵੀ ਬਾਹਰੋਂ ਨਹੀਂ ਆ ਸਕਦੀ, ਇਹਦੇ ਚਾਰ ਸਪੇਰੇ ਸ਼ੀਸ਼ੇ ਨਾਲ ਗਲਾਸ ਨਾਲ ਕਵਰ ਆ, ਠੀਕ ਆ।
ਫਿਕਸ ਸ਼ੈੱਡ ਬਣ ਗਿਆ, ਨਹੀਂ ਆ ਸਕਦਾ। ਗਲਾਸ ਹਾਊਸ ਪੂਰਾ ਬਣਾਇਆ ਵਾਪਸ,
ਫਿਰ ਸਭ ਤੋਂ ਵੱਡੀ ਗੱਲ ਆ, ਬਾਹਰਲਾ ਸ਼ੈੱਡ ਹੋ ਗਿਆ, ਫਿਰ ਅੰਦਰਲਾ ਹਾਲ ਹੋ ਗਿਆ, ਫਿਰ ਵਿਚਾਲੇ ਖੁੱਲਾ ਮਾਹੌਲ ਹੋ ਗਿਆ।
ਸਿਟਿੰਗ ਏਰੀਆ ਹੋ ਗਿਆ ਆਪਣਾ ਖੁੱਲਾ ਮੁੱਲਾ, ਖੁੱਲੇ ਡੁੱਲੇ ਮਾਹੌਲ ਵਾਲਾ
ਹਾਂ, ਆਪਾਂ ਕਹਿ ਲਈਏ ਵੀ ਸ਼ੈੱਡ, ਹਾਲ ਤੇ ਮਾਹੌਲ ਤਿੰਨੇ ਮਿਲ ਜਾਂਦੀਆਂ ਹਨਾ।
ਮਾਹੌਲ, ਤਿੰਨੇ ਚੀਜ਼ਾਂ ਮਿਲਣਗੀਆਂ।
ਚੌਥੀ ਪਾਰਕਿੰਗ, ਪੰਜਵੀਂ ਸਿਕਿਉਰਿਟੀ, ਛੇਵੀਂ ਸਰਵਿਸ, ਬਾਕੀ ਤੁਸੀਂ ਤੇ ਇਹ ਸਭ ਕੁਛ ਆ।
ਹਾਂ ਬਸ ਸਭ ਕੁਝ
ਨੰਬਰ ਨੋਟ ਕਰ ਲਓ, ਇਸ ਤੋਂ ਆਨੰਦ ਕੋਈ ਨਹੀਂ। ਆਪਣੇ ਲਈ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਫੰਕਸ਼ਨ ਚੰਡੀਗੜ੍ਹ ਤੇ ਦਿੱਲੀ ਦੇ ਲੈਵਲ ਦਾ ਕਰਨਾ ਤੇ ਤੁਹਾਨੂੰ ਚੰਡੀਗੜ੍ਹ ਤੇ ਦਿੱਲੀ ਜਾਣ ਦੀ ਲੋੜ ਨਹੀਂ, ਠੀਕ ਆ ਨਾ।
ਲੋੜ ਨਹੀਂ,
ਨੇੜੇ ਤੇੜੇ ਵਾਲੇ ਆਪਾਂ ਸ਼ਹਿਰਾਂ ਦੀ ਗੱਲ ਕਰਦੇ ਹੀ ਨਹੀਂ, ਸਹੀ ਹੈ ਨਾ ਗੱਲਬਾਤ?
ਨਹੀਂ ਕਰਦੇ। ਜਮਾਂ ਸਹੀ ਹੈ ਜੀ, ਜਮਾਂ ਸਹੀ ਹੈ ਜੀ।
ਹਾਂ, ਨੰਬਰ ਨੋਟ ਕਰ ਲਓ। ਤੇ ਇੱਕ ਗੱਲ ਹੋਰ ਸੁਣ ਪ੍ਰੀਤ, ਇੱਕ ਰੁਕ ਜਾ ਰੁਕ ਜਾ ਰੁਕ ਜਾ ਪੁੱਤ, ਰੇਟ ਨਹੀਂ ਪੁੱਤ ਦਿੱਲੀ ਤੇ ਚੰਡੀਗੜ੍ਹ ਵਾਲਾ, ਇਹ ਗੱਲ ਆਪਦੇ ਦੇਖਣ ਵਾਲਿਆਂ ਨੂੰ ਕਹਿ ਦੇ।
ਰੇਟ ਸਾਡਾ ਉਹੀ, ਰੇਟ ਸਾਡਾ ਉਹੀ ਪਿੰਡਾਂ ਵਾਲਾ।
ਹਾਂ ਬਾਈ ਬਣ ਕੇ ਇਹ ਦੇਖਣ ਵਾਲਿਆਂ ਨੂੰ ਪੁੱਤ, ਤੇਰੀ ਸਕਰੀਨ ਤੇ ਤੇਰੇ ਨੇੜੇ ਆ ਜ਼ਿਆਦਾ ਬੰਦੇ ਉਹ, ਤੇ ਤੂੰ ਦੱਸਦੀ ਵੀ ਰੇਟ ਆ ਜਿਹੜਾ ਬਾਈ, ਹਾਂ ਉਹ ਉਹ ਰੇਟ ਨੂੰ ਲੈ ਕੇ ਨਹੀਂ ਦਿੱਲੀ ਗਏ, ਸਿਰਫ ਦਿੱਲੀ ਵਾਲੇ ਮਾਹੌਲ ਨੂੰ ਹੀ ਇੱਥੇ ਲੈ ਕੇ ਆਏ, ਠੀਕ ਹੈ ਕਿ ਨਹੀਂ?
ਹਾਂ, ਬਜਟ ਫਰੈਂਡਲੀ ਇੱਥੇ ਲੈ ਕੇ ਆਏ ਬਸ।
ਇਸ ਕਰਕੇ ਟੈਨਸ਼ਨ ਨਹੀਂ ਲੈਣੀ।
ਹਾਂਜੀ।